ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਡੇਰਾ ਬਾਬਾ ਨਾਨਕ। ਉਹ ਤੁਸੀਂ ਦੇਖ ਸਕਦੇ ਹੋ ਰੋਡ ਦੇ ਹਾਲਾਤ, ਜਿਹੜਾ ਮਤਲਬ ਕਈ ਰੋਡਾਂ ਦਾ ਵੀ ਜਿਹੜਾ ਸੰਪਰਕ ਜਿਹੜਾ ਕੁਝ ਦਿਨਾਂ ਦੇ ਵਿੱਚ ਹੀ ਟੁੱਟ ਗਿਆ ਸੀ। ਇਹ ਰੋਡ ਕੱਲ ਤੱਕ ਜਿਹੜਾ ਬਿਲਕੁਲ ਠੀਕ ਸੀ, ਸੋ ਅੱਜ ਇੱਥੇ ਵੀ ਜਿਹੜਾ ਪਾਣੀ ਦਾ ਪ੍ਰਭਾਵ ਤੇਜ਼ ਹੋ ਗਿਆ। ਹਾਲਾਂਕਿ ਕੁਝ ਇਲਾਕਿਆਂ ਦੇ ਵਿੱਚ ਪਾਣੀ ਦਾ ਲੈਵਲ ਜਿਹੜਾ ਵਾ ਡਾਊਨ ਆਉਣਾ ਉਹ ਸ਼ੁਰੂ ਹੋ ਚੁੱਕਾ ਹੈ। ਸੋ ਸਾਡੇ ਨਾਲ ਇਸ ਕਲਾਨੌਰ ਕਸਬੇ ਦੇ ਲੋਕਲ ਲੋਕ ਨੇ, ਉਹਨਾਂ ਨਾਲ ਗੱਲਬਾਤ ਕਰਦੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਵੀਰ ਜੀ, ਲੰਗਰ ਦਾ ਬਹੁਤ ਸੰਸਥਾ ਮਤਲਬ ਚਲਾ ਰਹੀਆਂ ਵਾ, ਲੰਗਰ ਬੜੇ ਜ਼ੋਰਾਂ 'ਚ ਚੱਲਣ ਡਿਆ ਵਾ। ਆ ਜਿਹੜੇ ਮੇਰੇ ਵੀਰ ਭਰਾ ਵਾ, ਕਿਹੜੇ ਵੇਖਣ ਵਾਲੇ ਆ ਕਲਾਨੌਰ ਦੇ ਏਰੀਏ ਦੇ ਵਿੱਚ, ਇਹ ਪਾਣੀ ਦੀ ਇੰਨੀ ਹਵਾ ਆ, ਇਹਦੇ ਵਿੱਚ ਸਟੰਟ ਮਾਰਨ ਦੇ ਆ। ਮ- ਮ- ਜੋ ਆਉਣ ਵਾਲੀ ਆ ਜਿਹੜੀ ਇਹ ਨਸਲ ਆ, ਉਹਦੇ ਵਾਸਤੇ ਬਹੁਤ ਮਾੜੀ ਗੱਲ ਆ ਵੀ ਇਹ ਕਿਉਂ ਮਤਲਬ ਇਹੋ ਜਿਹੇ ਕੰਮ ਵੇਖੋ, ਮਰਨ ਵਾਲੇ ਕੰਮ ਕਰਨ ਦੇ ਆ। ਲਗਭਗ ਇੱਥੇ ਪੰਜਾਹ ਪਿੰਡਾਂ ਦਾ ਜਿਹੜਾ ਰੱਸਾ ਜਿਹੜਾ ਵਾ ਇਹ ਬਲੌਕ ਹੋ ਗਿਆ ਵਾ। ਇਹ ਇਹਦੇ ਨਜ਼ਰ ਹ- ਹੇਠ ਉੱਤੇ ਇਹਨਾਂ ਲੋਕਾਂ ਨੂੰ ਮਤਲਬ ਸਾਵਧਾਨੀ ਵਰਤਣੀ ਚਾਹੀਦੀ ਹੈ। ਜਿਹੜੇ ਟਰੈਕਟਰਾਂ ਦੇ ਜਿਨ੍ਹਾਂ ਨੂੰ ਕਾਰੋਬਾਰ ਹੀ ਨਹੀਂ ਕੋਈ ਕੰਮ ਦਾ ਇੱਧਰ ਨੂੰ, ਉਹ ਕਿਉਂ ਇਹ ਇਹੋ ਜਿਹੇ ਕੰਮ ਕਰਨ ਦਿਆ? ਵੇਖ ਲਓ, ਹੂੜ ਮੱਤ ਜਿਹੜੀ ਹੈ ਸਾਰੀ ਚੜ੍ਹ ਕੇ ਜਾਣ ਬੁੱਝ ਕੇ ਨਾ ਜੇ ਤੇ ਲੰਗਰ ਦਾ ਕੋਈ ਪ੍ਰੋਗਰਾਮ, ਲੰਗਰ ਦੀ ਤਾਂ ਬਹੁਤ ਜ਼ਿਆਦੀਆਂ ਟਰਾਲੀਆਂ ਚੱਲ ਗਈਆਂ ਇੱਧਰ ਨੂੰ, ਲੰਗਰ ਵਾਲੀ ਕੋਈ ਗੱਲ ਹੀ ਨਹੀਂ। ਹਾਂ, ਹੁਣ ਗੱਡੀ ਹੈ, ਇਹਨੇ ਦੋ ਗੇੜੇ ਲਾਤੇ ਆ, ਇੱਧਰ ਕੋਈ ਕਿਸੇ ਦਾ ਮਤਲਬ ਹੀ ਨਹੀਂ ਗੱਲ।
ਮਤਲਬ ਕੀ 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 ਬਾਬਾ ਜੀ, ਕੀ ਲੱਗਦਾ ਨਹੀਂ ਪਿਆ ਕਿ ਮਨੋਰੰਜਨ ਦਾ ਸਾਧਨ ਵੀ ਜਿਹੜਾ ਇਸ ਚੀਜ਼ ਨੂੰ ਬਣਾਇਆ ਜਾ ਰਿਹਾ?
ਹਾਂਜੀ,
ਮਨੋਰੰਜਨ ਦਾ ਸਾਧਨ ਵੀ ਬਣਾਇਆ ਜਾ ਰਿਹਾ, ਆਪਣੀ ਫੈਮਲੀਆਂ ਲਿਆ ਕੇ ਇੱਕ ਚੀਜ਼ ਜਿਹੜੀ ਵਿਖਾਲੀ ਜਾਣ ਦੀ ਹੈ ਕੋਈ ਕਰ-
ਹਾਂ, ਮਤਲਬ ਡਰਾਮਾਬਾਜੀ। ਇਹਨਾਂ ਲੋਕਾਂ ਨੂੰ ਇਹ ਨਹੀਂ ਦੁੱਖ, ਸਾਡੀ ਲੱਖਾਂ ਰੁਪਈਆਂ ਦੀ ਜਿਹੜੀ ਫਸਲ ਆ ਸਾਡੀ ਬਰਬਾਦ ਹੋ ਗਈ ਹੈ। ਅਸੀਂ ਦੁਕਾਨਾਂ ਵਾਲੇ ਅਸੀਂ ਕੀ ਕਰਨਗੇ ਜ- ਜੇ ਇਹ ਹਾਲਾਤ ਰਹਿਣਗੇ? ਸਾਡੇ ਵਾਸਤੇ ਬਹੁਤ ਮਾੜਾ। ਹੋਰ ਇਹ ਇਹ ਲੋਕ ਜਿੰਨੇ ਵੀ ਆ, ਜ਼ਿਆਦਾ ਤਮਾਸ਼ਗਿਰੀ ਵਾਲੇ ਇੱਧਰ ਜ਼ਿਆਦਾ ਘੁੰਮਣ ਡਏ ਆ ਲੰਗ
ਮਤਲਬ ਇੱਥੇ ਵਿਧ- ਇੱਥੇ ਵਿਧਾਇਕ ਨੇ ਵੀ ਕਿਹਾ ਗਿਆ ਵੀ ਜਿਹੜਾ ਸੌ ਰੁਪਏ ਦਾ ਤੁਸੀਂ ਤੇਲ ਪਾ ਰਹੇ ਹੋ, ਉਸੇ ਸੌ ਰੁਪਏ ਦਾ ਇਕੱਠ ਮੁੱਠ ਕਰਕੇ ਤੇ ਇਹਨਾਂ ਹੜ੍ਹ ਪ੍ਰਭਾਵਿਤ ਲੋਕਾਂ ਵਾਸਤੇ ਲੰਗਰ ਦੀ ਜਾਂ ਹੋਰ ਕਿਸੇ ਮੈਡੀਕਲ ਸਹੂਲਤ ਦੀ ਪ੍ਰਬੰਧ ਕੀਤਾ ਜਾਵੇ।
ਤੇ ਇਹ ਤੇ ਕੰਮ ਕਰਦੇ ਨਹੀਂ ਜ਼ਿਆਦਾ, ਮਤਲਬ ਵੇਖਣ ਦਾ ਕੰਮ, ਡਰਾਮਾਬਾਜੀ, ਘਰਾਂ ਚੋਂ ਫੈਮਿਲੀ ਆਪਣੇ ਛੋਟੇ ਛੋਟੇ ਬੱਚੇ ਲਿਆ ਕੇ ਇੱਥੇ ਦਿਖਾਉਂਦੇ ਆ। ਦੱਸੋ ਨਿੱਕੇ ਬੱਚਿਆਂ ਨੇ ਕੀ ਦੇਖਣਾ ਇੱਥੇ? ਪਾਣੀ ਦੀ ਇੰਨੀ ਹਵਾ ਵੱਧ ਗਈ ਆ, ਵੇਖੋ ਆ ਸੜਕ ਤੇ ਇੰਨੇ ਜ਼ੋਰ ਆਣਾ ਵਾ ਆ ਆ- ਆ ਤੁਹਾਡੇ ਸਾਹਮਣੇ ਵੇਖਦੇ ਵੇਖਦੇ ਵੇਖੋ ਟਰੈਕਟਰ ਫੇਰ ਵਾਪਸ ਮੋੜ ਲਿਆ। ਇਹ ਇਹਨਾਂ ਦਾ ਕੰਮ ਹੀ ਇਦਾਂ ਦਾ ਹੋ ਗਿਆ ਵਾ।
ਇਹ ਬਾਬਾ ਜਿਹੜੇ ਮੋਟਰਸਾਈਕਲ ਜਿਹੜੇ ਲੰਘਾਉਣ ਡੇ ਨੇ, ਮੋਟਰਸਾਈਕਲ ਦਾ ਕੋਈ ਐਡਾ ਵੇਟ ਵੀ ਨਹੀਂ, ਟਰੈਕਟਰ ਨੂੰ ਐਡਾ ਪਾਣੀ ਦਾ ਤੇਜ਼ ਵਹਾਅ ਵਾ ਜਿਹੜਾ ਖਿੱਚਣ ਡਿਆ ਵਾ, ਗੱਡੀਆਂ ਜਾਂ ਟਰੈਕਟਰ ਜਾਂ ਮੋ- ਮੋਟਰਸਾਈਕਲ ਲਿਆ ਕੇ ਜਿਹੜੇ ਕਰਨ ਡੇ ਨੇ, ਸਟੰਟ ਮਰਾਉਣ ਡੇ ਨੇ ਜਾਂ ਇੰਸਟਾਗ੍ਰਾਮ ਤੇ ਵੀਡੀਓ ਬਣਾਉਣ ਡੇ, ਕਿਵੇਂ ਦੇਖਦੇ ਹੋ?
ਇਹ ਤਾਂ ਬਹੁਤ ਮਾੜੀ ਗੱਲ ਆ। ਆ ਵੇਖੋ ਕਿੰਨਾ ਪਾਣੀ ਇੱਥੇ ਵੱਜਣ ਡਿਆ ਪੈਰਾਂ ਤੇ। ਆ ਮੁੰਡੇ ਬਹੁਤ ਜ਼ਿਆਦਾ, ਅੱਗੇ ਦੋ ਮੋਟਰਸਾਈਕਲ ਜਿਹੜੇ ਉਹ ਥੱਲੇ ਚੱਲ ਗਏ ਆ।
ਮੈਂ ਮੈਂ ਬਾਬਾ ਜੀ ਤੁਹਾਡੀ ਗੱਲ ਤੇ ਕੱਟ ਕਰਦਾ। ਹਰੀਮਾਬਾਦ ਪਿੰਡ ਦੇ ਵਿੱਚ ਦੋ ਜਿਹੜੇ ਨੌਜਵਾਨ ਆ ਕਿਸੇ ਸੰਸਥਾ ਵੱਲੋਂ ਗਏ ਸੀ, ਮਤਲਬ ਸੇਵਾ ਕਰਨ ਗਏ, ਆਪਣੇ ਕੋਲੋਂ ਕਰਨ ਮਤਲਬ ਲੈ ਕੇ ਪਾਣੀ ਦਾ ਜਿਹੜਾ ਦੇਣ ਗਏ, ਸੇਵਾ ਕਰਨ ਗਏ ਨੇ। ਉਹ ਮਤਲਬ ਤਿੰਨ ਕਿ ਛੇ ਜਣੇ ਦੱਸਦੇ ਨੇ ਕਲਾਨੌਰ ਦੇ, ਉਹਦੇ ਵਿੱਚੋਂ ਚ- ਪੰਜ ਤੇ ਜਿਹੜੇ ਨੇ ਰੈਸਕਿਊ ਕਰ ਲਏ ਗਏ ਨੇ, ਬਚ ਗਏ ਨੇ, ਤੇ ਜਿਹੜਾ ਇੱਕ ਨੌਜਵਾਨ ਹੈ ਉਹ ਕੱਲ ਸ਼ਾਮ ਦਾ ਜਿਹੜਾ ਵਾ ਲਾਪਤਾ ਵਾ।
ਹਾਂਜੀ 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 ਉਹ ਤਾਂ ਉਹਨੇ ਸਿੱਧੀ ਛਾਲ ਮਾਰੀ ਪਾਣੀ ਦੇ ਵਿੱਚ, ਪਾਣੀ ਦੇ ਵਿੱਚੋਂ ਆ ਹੀ ਨਹੀਂ ਸਕਿਆ। ਬੜਾ ਜ਼ਿਆਦਾ ਮਤਲਬ ਇੱਥੋਂ ਲੋਕ ਛਾਲ- ਛ- ਛਾਲ ਮਾਰੀ ਦੱਸਦੇ ਆ, ਛਾਲ ਮਾਰੀ, ਉਹ ਥੱਲਿਓਂ ਆਇਆ ਹੀ ਨਹੀਂ ਤਾਂ ਨੂੰ ਉਹ।
ਨਹੀਂ, ਕੀ ਲੱਗਦਾ ਬਾਬਾ ਜੀ ਨੇ ਛਾਲ ਮਾਰੀ ਕਿ ਜਾਂ ਸੇਵਾ ਕਰਨ ਲਿਆ?
ਹਾਂਜੀ,
ਮਤਲਬ ਇੱਕ ਸੇਵਾ ਦੇ ਰੂਪ ਚ ਨਹੀਂ ਗਿਆ, ਫਿਰ ਆਪਾਂ ਕਹਿ ਸਕਦੇ ਹਾਂ ਵੀ ਇੱਕ ਸਟੰਟ ਮਾਰ,
ਨਹੀਂ ਗਿਆ ਤੇ ਸੇਵਾ ਦੇ ਰੂਪ ਆ ਜ਼ਿਆਦਾ ਹੁੱਲੜਬਾਜੀ ਜਿਹੜੀ ਇਹ ਕਰਦੇ ਆ, ਇਹ ਇਹਦੇ ਕਰਕੇ ਮਤਲਬ ਵੀਡੀਓ ਬਣਾਉਣ ਦੇ ਕਾਰਨ ਆ ਜਿੰਨੇ ਵੀ ਲੋਕ ਆ ਸਾਡੇ ਜ਼ਿਆਦਾ ਵੀਡੀਓ ਦੇ ਚੱਕਰ 'ਚ ਪਏ ਆ।
ਮਤਲਬ ਵੀਡੀਓ ਬਣਾਉਂਦੇ ਮਤਲਬ ਸੰਸਥਾ ਲੱਗੀਆਂ ਨੇ, ਐਨਆਰਬਲ ਐਨਡੀ ਟੀਮਾਂ ਲੱਗੀਆਂ ਨੇ, ਵੱਖ ਵੱਖ ਵਿਭਾਗ ਲੱਗੇ ਨੇ, ਪਰ ਇਸ ਤਰ੍ਹਾਂ ਜੇ ਇਕੱਲੇ ਇਕੱਲੇ ਬੰਦੇ ਨਿਗਰਾਨੀ ਕਰਨਗੇ ਤੇ ਟੀਮਾਂ ਦਾ ਧਿਆਨ ਭਟਕਦਾ ਨਹੀਂ ਕਿਤੇ?
ਭੜਕਦਾ ਭੜਕਦਾ ਤਾਂ ਹੈਗਾ ਜੀ, ਪਰ ਮੰਨਦੇ ਨਹੀਂ ਆ ਇਹ ਗੱਲ ਨੂੰ, ਉਹ ਕਹਿਣੇ ਤੇ ਨਹੀਂ ਮੰਨਦੇ। ਕੱਲ ਸਾਰਾ ਦਿਨ ਪੁਲਿਸ ਨੇ ਇੱਥੇ ਨਾਕਾ ਲਾਇਆ ਸੀ।
ਮੈਂ ਕੈਮਰਾਮੈਨ ਨੂੰ ਇੱਕ ਵਾਰੀ ਕਹਿ ਦਵਾਂਗਾ, ਇੱਕ ਵਾਰੀ ਹੈਲੀਕਾਪਟਰ ਵੀ ਜਿਹੜਾ ਵੇਖੋ ਰ- ਚੱਲਣ ਡਿਆ ਪੰਜਾਬ ਸਰਕਾਰ ਦਾ ਵੀ, ਆਰਮੀ ਦੇ ਵੀ ਹੈਲੀਕਾਪਟਰ ਜਿਹੜੇ ਇੱਥੋਂ ਪਹਿਲਾਂ ਵੀ ਜਿਹੜੇ ਰੈਸਕਿਊ ਕਰਨ ਦੇ ਮੁੰਡੇ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ। ਮਤਲਬ ਪ੍ਰਸ਼ਾਸਨ ਦਾ ਫੁੱਲ ਜ਼ੋਰ ਜਿਹੜਾ ਲੱਗਣ ਡਿਆ, ਪਰ ਕੀ ਲੱਗਦਾ ਵੀ ਆਮ ਜਿਹੜੀ ਪਬਲਿਕ ਆ ਉਹ ਸਾਥ ਨਹੀਂ ਦੇਣੀ?
ਸਾਥ ਆ ਵੇਖੋ ਇਹੋ ਕੰਮ ਕਰਨ ਦੀ ਆ, ਵੇਖ ਲੋ ਖਾਲੀ ਟਰੈਕਟਰ ਹੀ ਘੁਮਾਈ ਜਾਣ ਡੇ ਜ਼ਿਆਦਾ ਤੇ ਮਤਲਬ ਇਹ ਪਾਸੇ ਨਹੀਂ ਜ਼ਿਆਦਾ ਤੇ ਵੀਡੀਓ ਦੇ ਚੱਕਰ 'ਚ ਲੋਕ ਪਏ ਆ। ਤੇ ਆ ਹੁਣੇ ਆ ਦੱਸਣ ਦੇ ਆ ਵੀ ਵੀਡੀਓ।
ਕਿੱਥੇ ਟਰੈਕਟਰ
ਆਹ ਰੋਡ ਦੇ ਨਾਲ ਨੂੰ ਜਾਂਦਾ ਨਾ ਜਿਹੜਾ ਸੇਵਾ ਵਾਸਤੇ ਹੀ, ਵੈਸੇ ਘੁੰਮਣ ਫਿਰਨ ਆਏ।
ਕੀ ਕੀ ਟਰੈਕਟਰ ਉਹ ਸੇਵਾ ਕਰਨ ਆਇਆ ਕਿ ਜਾਂ ਵੈਸੇ ਮਤਲਬ ਸਟੰਟ ਬਣਾਉਣ ਡਿਆ ਮਤਲਬ?
ਹਾਂ ਹਾਂਜੀ ਹਾਂਜੀ ਹਾਂਜੀ।
ਕੀ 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 ਲੱਗਦਾ ਵੀ ਉਹ ਮਤਲਬ ਗਲਤ ਨਹੀਂ ਕਿਤੇ ਨਾ ਕਿਤੇ?
ਹਾਂਜੀ, ਗਲਤ ਹੈ ਜੀ, ਗਲਤ ਹੈ, ਬਿਲਕੁਲ ਗਲਤ ਹੈ।
ਗਲਤ ਆ, ਬਿਲਕੁਲ ਗਲਤ ਆ। ਇਹਨਾਂ ਦੀ ਗੱਲ ਕੋਲੋਂ ਜ਼ਿਆਦਾ ਤਮਾਸ਼ਾ ਵੇਖਣ ਵਾਲੇ ਲੋਕ ਆ, ਵੀਡੀਓ ਆਡੀ ਉਦਾਂ ਦਾ ਤੁਹਾਨੂੰ ਪਤਾ ਹੀ ਆ।
ਵੀਡੀਓ ਬਸ, ਹਾਂਜੀ।
ਮਤਲਬ ਇੰਸਟਾਗ੍ਰਾਮ ਤੇ ਰੀਲਾਂ ਪਾਉਣ ਦੇ ਚੱਕਰ
ਹਾਂਜੀ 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 ਹਾਂਜੀ।
ਹਾਂਜੀ, ਰੀਲਾਂ, ਹਾਂਜੀ ਹਾਂਜੀ ਹਾਂਜੀ। ਪਹਿਲਾਂ ਵੀ ਦੋ ਮੁੰਡੇ ਆਏ ਤੇ ਉਹਨਾਂ ਨੂੰ ਹੀ ਵਾਸਾ ਵੀ ਅਸੀਂ ਤੇ ਕੰਮ ਚਲੋ ਦਵਾਈ ਲੈਣ ਆਏ ਜੇ।
ਮਤਲਬ ਤੁਸੀਂ ਵੀ ਖਲੋਤੇ ਜੋ, ਕਿੰਨੀ ਸਪੀਡ ਹੈ ਜਿਹੜੀ ਪਾਣੀ ਦੀ?
ਹਾਂ, ਬਹੁਤ ਜ਼ਿਆਦਾ ਸਪੀਡ ਹੈ, ਬਹੁਤ।
ਮਤਲਬ ਚਾਲੀ ਪੰਜਾਹ ਸੱਠ ਕਿਲੋਮੀਟਰ ਦੀ ਸਪੀਡ ਹੈ।
ਹਾਂ, ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਅਸਲ ਦੇ ਵਿੱਚ ਪਤਾ ਕੀ ਚੱਕਰ ਆ, ਛੋਟੇ ਲੋਕ ਇੱਥੇ ਕਮੀ ਜ਼ਿਆਦਾ ਵਾ, ਜ਼ਿਮੀਂਦਾਰ ਤੇ ਅੰਦਰ ਵੜ ਵੜ ਰੋਣ ਡੇ ਆ, ਇੰਨਾ ਨੁਕਸਾਨ ਹੋ ਗਿਆ। ਇਹ ਜੋ ਤਮਾਸ਼ਗਿਰੀ ਹੈ ਇਹ ਜ਼ਿਆਦਾ ਜ਼ਿਮੀਂਦਾਰਾਂ ਦਾ ਵੇਖਣ ਡੇ ਆ ਵੀ ਜਲੂਸ ਕਿੱਦਾਂ ਨਿਕਲਿਆ ਵਾ। ਜ਼ਿਆਦਾ ਕਾਰਨ ਇਹ ਹੀ ਹੈ ਇਹਨਾਂ ਦਾ ਲੋਕਾਂ ਦਾ ਵੀ ਇਹ ਸਮਝਦੇ ਨਹੀਂ ਵੀ ਜ਼ਿਮੀਂਦਾਰ ਦਾ ਜੇ ਇੱਥੋਂ ਸਾਡੀ ਫਸਲ ਨਾ ਹੋਏਗੀ ਤੇ ਦੁਕਾਨਾਂ ਵਾਲੇ ਆ ਦਿਹਾੜੀਆਂ ਵਾਲੇ ਇਹ ਕਿੱਥੋਂ ਜਾਣਗੇ?
ਮਤਲਬ ਸਾਰੀ ਜਿਹੜੀ ਲਾਈਨ ਤੇ ਜਿਹੜਾ ਮਤਲਬ ਪ੍ਰਭਾਵ ਤਗੜਾ ਪਿਆ ਹੋਇਆ।
ਬਹੁਤ ਜ਼ਿਆਦਾ ਜੀ। ਦੁਕਾਨਾਂ ਵਾਲੇ ਤੇ ਅੱਜ ਜਿੱਦਾਂ ਦਾ ਪਾਣੀ ਆਇਆ ਉਦਾਂ ਦਾ ਸਾਰੇ ਬੈਠੇ ਆ, ਆਰਾਮ ਨਾਲ ਬੈਠੇ ਆ, ਕੋਈ ਗਾਹਕ ਨਹੀਂ ਆਉਣ ਡਿਆ। ਸੰਪਰਕ ਹੀ ਆ ਚਾਲੀ ਪੰਜਾਹ ਪਿੰਡਾਂ ਤੋਂ ਤਾਂ ਸੰਪਰਕ ਹੀ ਟੁੱਟ ਗਿਆ ਵਾ।
ਇਹਨਾਂ ਇਹਨਾਂ ਸਫਰ ਕਰਕੇ ਤੇ ਇਹਨਾਂ ਦੁਕਾਨਾਂ ਦਾ ਜਿਹੜਾ ਰੁਜ਼ਗਾਰ ਚੱਲਦਾ।
ਉਹ ਬਹੁਤ ਜ਼ਿਆਦਾ ਆਉਣ ਵਾਲੇ ਹਾਲਾਤ ਬਹੁਤੇ ਮਾੜੇ ਆ।
ਮਤਲਬ ਕੀ ਮੈਸੇਜ ਦੇਣਾ ਚਾਹੁੰਦੇ ਵੀ ਜਿਹੜਾ ਸੌ ਦਾ ਦੋ ਸੌ ਦਾ ਤੇਲ ਪਾ ਕੇ ਜਿਹੜਾ ਇੱਧਰ ਨੂੰ ਆਉਂਦੇ ਨੇ ਪਿੰਡਾਂ ਦੇ ਵਿੱਚ, ਇਹ ਮਤਲਬ ਪ੍ਰਬੰਧ ਕਰਨੇ ਚਾਹੀਦੇ ਲੰਗਰ ਦੇ ਜਾਂ ਮੈਡੀਕਲ?
ਲ- ਕਰਨੇ ਚਾਹੀਦੇ ਆ। ਇਹ ਥੋੜੇ ਨਾ ਥੋੜਾ ਜਿਹੜਾ ਵਾ ਇਹ ਬਹੁਤਾ ਹੋ ਜਾਂਦਾ ਵਾ, ਤੇ ਚਾਰਾ ਤੇ ਇਹੋ ਹੀ ਮਾਰਨਾ ਚਾਹੀਦਾ ਸਾਰਿਆਂ ਨੂੰ ਵੀ ਸਾਰੇ ਵਾਸਤੇ, ਲੋਕਾਂ ਵਾਸਤੇ ਵੀ ਅਸੀਂ ਪ੍ਰਬੰਧ ਕਰੀਏ ਉਹਨਾਂ ਦੇ ਜਾਣ ਲਈ, ਕੋਈ ਰਹਿਣ ਲਈ। ਜਿਹੜੇ ਅਸੀਂ ਇਹ ਲੰਗਰ ਬਾਹਰੋਂ ਲੈ ਕੇ ਆਉਂਦੇ ਆ, ਉਹਨਾਂ ਦੀ ਸਹਾਇਤਾ ਕਰੀਏ। ਜਿਹੜਾ ਰਸਤਾ ਵਾ ਜਿੱਥੇ ਜਿੱਥੇ ਟੁੱਟਾ ਵਾ ਉੱਥੇ ਉੱਥੇ ਦੱਸੀਏ ਅਸੀਂ।
ਮਤਲਬ ਬਾਬਾ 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 ਜੀ, ਡੰਗਰ ਜਿਹੜੇ ਪ- ਪ- ਬੇਜ਼ਬਾਨ ਨੇ, ਜਿਹੜੇ ਭੁੱਖੇ ਨੇ, ਪੱਠੇ ਦਾ ਕਿਵੇਂ ਇੱਧਰ ਆ ਰਿਹਾ ਪੱਠਾ ਮਿਲ ਰਿਹਾ?
ਪੱਠਾ ਤਾਂ ਕਿਸੇ ਦਾ ਨਹੀਂ ਆ ਰਿਹਾ। ਪੱਠੇ ਇੱਥੇ ਆਪਣਾ ਕਿਰਨ ਦੇ ਪੁਲ ਦੇ ਉੱਤੇ ਵੱਜੇ ਨੇ, ਉਹ ਇਦਾਂ ਹੀ ਮਤਲਬ ਲਿਆ ਕੇ
ਮਤਲਬ ਤੁਸੀਂ ਤੁ- ਤੁਸੀਂ ਲੋਕਲ ਲੋਕਲ ਜੋ ਇੱਥੇ ਮਤਲਬ ਪੱਠੇ ਕੀ ਇੱਧਰ ਜਿਹੜੇ ਬਾਹਰ ਜਿੱਧਰ ਸੰਸਥਾ ਸੇਫ ਨੇ, ਜਿੱਥੇ ਪੱਠੇ ਲੋਕਾਂ ਦੇ ਵਾਧੂ ਨੇ, ਜਾਂ ਉਹ ਇੱਧਰ ਆਉਣੇ ਚਾਹੀਦੇ ਨੇ?
ਆਉਣੇ ਚਾਹੀਦੇ ਆ ਪੱਠੇ ਤੇ ਸਾਰਿਆਂ ਨੂੰ ਜ- ਹ- ਹੱਲਾ ਮਾਰਨਾ ਚਾਹੀਦਾ ਵੀ ਅਸੀਂ ਇਹ ਜਿਹੜਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਵਾ, ਇਹ ਨੁਕਸਾਨ ਦੇ ਵਿੱਚ ਸਾਨੂੰ ਆ ਜਿੰਨਾ ਵੀ ਹੱਲਾ ਵਾਜੇ ਓਨਾ ਚੰਗਾ। ਜਿਹਦਾ ਨਹੀਂ ਪੱਠੇ, ਉਹਨੂੰ ਪੱਠਿਆਂ ਜਿਨ੍ਹਾਂ ਦੇ ਕੋਲ ਹੈਗੇ ਬਚੇ ਆ ਪੱਠੇ ਇੱਧਰ, ਉਹਨਾਂ ਨੂੰ ਪੱਠੇ ਮਤਲਬ ਪਹੁੰਚਾਉਣੇ ਚਾਹੀਦੇ ਆ।
ਮਤਲਬ ਕੱਲ੍ਹ ਪਰਸੋਂ ਜਿੱਦਣ ਦੇ ਵੀ ਆਫਤ ਆਈ ਹੈ, ਮਤਲਬ ਕਿ ਪ- ਰਾਸ਼ਨ ਦਾ ਜਾਂ ਡੰਗਰਾਂ ਪਸ਼ੂ, ਮੇਰੇ ਖਿਆਲ ਤੁਸੀਂ ਵੀ ਲੋਕ ਦੇਖਦੇ ਹੀ ਹੋ ਲੰਗਰ ਦੀ, ਜਾਂ ਚਲੋ ਮਾੜੀ ਸਹਾਇਤਾ ਲੋਕ ਕਰ ਹੀ ਰਹੇ ਤਕਰੀਬਨ, ਜਿਹੜਾ ਥੋੜ੍ਹਾ ਸਾਥ ਦੇਣ ਦੇ, ਔਰ ਡੰਗਰ ਪਸ਼ੂ ਵਰਕਰ ਜਿਹੜੇ ਪੱਠੇ ਨਹੀਂ ਆ ਰਹੇ ਮੇਰੇ ਖਿਆਲ।
ਨਹੀਂ ਨਹੀਂ, ਪੱਠੇ ਤੇ ਨਹੀਂ ਆ ਰਹੇ। ਜਿਹੜੇ ਤੇ ਇੱਥੇ ਬੱਜੇ ਆ ਸ਼ਹਿਰ ਦੇ ਲਾਗੇ ਲਾਗੇ ਤੇ ਅ, ਸ਼ਹਿਰ ਦੇ ਵਿੱਚੋਂ ਮਤਲਬ ਇਹਨਾਂ ਦੀ ਭਰਾਈ ਹੋਈ ਆਂਡੀ ਹੈ। ਜਿਹੜੇ ਬਾਹਰ ਆ ਫਸੇ ਆ, ਉਹ ਤੇ ਕੀ ਉਹਨਾਂ ਦਾ ਪਤਾ ਨਹੀਂ ਵੀ ਕਿੱਦਾਂ ਬਚੇ ਆ ਜਾਂ ਨਹੀਂ ਬਚੇ। ਡੰਗਰ ਕਈਆਂ ਦੇ ਰਹਿ ਗਏ ਆ, ਮੋਟਰਾਂ ਤੇ ਵੀ ਰਹਿ ਗਏ ਆ ਡੰਗਰ ਕਈਆਂ ਦੇ।
ਸੋ ਇਹ ਸਨ ਇੱਥੇ ਕਲਾਨੌਰ ਕਸਬੇ ਦੇ ਲੋਕਲ ਜਿਹੜੇ ਲੋਕ ਨੇ, ਇਹਨਾਂ ਨੇ ਬਹੁਤ ਵਧੀਆ ਮੈਸੇਜ ਦਿੱਤਾ। ਸਾਡੇ ਨਾਲ ਹੋਰ ਸਰਦਾਰ ਸਾਹਿਬ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਜੀ ਭਾਜੀ, ਸਾਡੇ ਰਿਸ਼ਤੇਦਾਰ ਤਿੰਨ ਚਾਰ ਦਿਨ ਤੋਂ ਫਸੇ ਪਏ ਨੇ, ਨਾ ਸਾਡਾ ਉਹਨਾਂ ਨਾਲ ਕੰਟੈਕਟ ਹੋ ਰਿਹਾ।
ਕਿਹੜਾ ਕਿਹੜਾ ਪਿੰਡ?
ਪਿੰਡ ਉਹਨਾਂ ਦੇ ਜੀ ਰਮਦਾਸ ਦੇ ਲਾਗੇ ਗੱਗਰੀ ਹੈ। ਸਾਡੀ ਸਿਸਟਰ ਉੱਥੇ ਵਿਆਹ ਨੇ, ਸਾਡੀ ਮਾਸੀ ਵੀ ਇਸ ਸਾਈਡ ਤੇ ਆ। ਅਸੀਂ ਉਹਨਾਂ ਵਾਸਤੇ, ਉਹਨਾਂ ਦੀ ਸੁਵਿਧਾ ਵਾਸਤੇ ਸਿਲੰਡਰ ਭਰ ਕੇ ਲੈ ਕੇ ਆਏ ਹਾਂ ਕਿ ਅੱਗੇ ਉਹਨਾਂ ਨੂੰ ਦੇ ਕੇ ਆਵਾਂਗੇ, ਕੁਝ ਰਾਸ਼ਨ ਲੈ ਕੇ ਆਏ, ਸਾਡੇ ਕੋਲ ਅੱਗੇ ਨਹੀਂ ਜਾਇਆ ਜਾ ਰਿਹਾ। ਇਹ ਪ੍ਰਸ਼ਾਸਨ ਨੂੰ ਚਾਹੀਦਾ ਸੀ ਕਿ ਥੋੜ੍ਹਾ ਜਿਹੀ ਉਹਨਾਂ ਦੀ ਮਦਦ ਕਰਨ।
ਕਿ ਕਿਸ ਚੀਜ਼ ਤੇ ਆਏ ਤੁਸੀਂ?
ਅਸੀਂ ਗੱਡੀ 'ਚ ਆਏ ਹਾਂ ਜੀ, ਸਵਿਫਟ ਸਾਡੇ ਕੋਲ ਗੱਡੀ ਆ, ਉੱਤੇ ਆਏ ਹਾਂ। ਇਸ ਤੋਂ ਅੱਗੇ ਸਾਡੇ ਕੋਲ ਜਾਇਆ ਨਹੀਂ ਜਾ ਰਿਹਾ।
ਕੀ ਲੱਗਦਾ ਵੀ ਪ੍ਰਸ਼ਾਸਨ ਆਪਣੀਆਂ ਵਾਹੀਕਲ ਜਾਂ ਕਿਸ਼ਤੀਆਂ ਨਹੀਂ ਤੇ ਸਪੋਰਟ ਕਰ ਰਿਹਾ?
ਮੈਂ ਹਜੇ ਤਾਂ ਨਹੀਂ, ਬਿਲਕੁਲ ਕੋਈ ਇੰਨੀ ਸਪੋਰਟ ਨਹੀਂ ਜੀ ਹੋ ਰਹੀ। ਸਾਡੇ ਮਤਲਬ ਰਿਸ਼ਤੇਦਾਰ ਵਿਚਾਰੇ ਬੱਚੇ ਵੀ ਉਹਨਾਂ ਦੇ ਕਹਿ ਰਹੇ ਸੀ ਬਿਮਾਰ ਆ। ਪਰਸੋਂ ਸਾਡੀ ਉਹਨਾਂ ਨਾਲ ਗੱਲ ਹੋਈ ਸੀ, ਉਸ ਤੋਂ ਬਾਅਦ ਸਾਡੀ ਉਹਨਾਂ ਨਾਲ ਕੋਈ ਗੱਲ ਨਹੀਂ ਹੋ ਰਹੀ ਤੇ ਸਾਨੂੰ ਉਹਨਾਂ ਦੀ ਟੈਨਸ਼ਨ ਆ ਵੀ ਪਤਾ ਨਹੀਂ ਉਹ ਕਿੱਦਾਂ ਸੇਫ ਨੇ ਜਾਂ
ਨਹੀਂ। ਪ੍ਰਸ਼ਾਸਨ ਨੇ ਤਾਂ ਇੰਨੇ ਟੋਲ ਫ੍ਰੀ ਨੰਬਰ ਕੀਤੇ ਨੇ, ਰੈਸਕਿਊ ਕੀਤੇ ਨੇ, ਸਮੇਂ ਸਮੇਂ ਤੇ ਸਾਰੀ ਚੀਜ਼ਾਂ ਦੀ ਅਪਡੇਟ ਕਰ ਰਹੇ ਤੁਸੀਂ ਕੀ ਮਤਲਬ ਕਿ?
ਨਹੀਂ ਕਰ ਰਿਹਾ ਜੇ ਪ੍ਰਸ਼ਾਸਨ, ਪਰ ਇੰਨੀ ਸੁਵਿਧਾ ਨਹੀਂ ਕਿ ਜਿੱਦਾਂ ਉੱਧਰ ਫਸੇ ਉਹਨਾਂ ਨੂੰ ਕੱਢ ਕੇ ਲਿਆਉਣਾ ਚਾਹੀਦਾ। ਤੇ ਅੱਜ ਤਿੰਨ ਚਾਰ ਦਿਨ ਹੋ ਗਏ ਜੇ, ਮਤਲਬ ਰਾਸ਼ਨ ਤੇ ਪਹੁੰਚਾ ਰਿਹਾ, ਕੋਈ ਖਾਣ ਵਾਸਤੇ ਉਹਨਾਂ ਵਾਸਤੇ ਚੀਜ਼ਾਂ ਜਾ ਰਹੀਆਂ। ਮਤਲਬ ਥੋੜ੍ਹਾ ਜਿਹਾ ਇਹ ਆ ਵੀ ਤਿੰਨ ਚਾਰ ਦਿਨ ਹੋ ਗਏ ਨੇ, ਇੰਨੇ ਦਿਨ ਕੋਠਿਆਂ ਦੇ ਉੱਤੇ ਬੈਠੇ ਆ, ਬਹੁਤ ਮੁਸ਼ਕਲ ਉਹਨਾਂ ਵਾਸਤੇ।